ਤੁਹਾਡੇ ਸਰਟੀਫਿਕੇਟ ਯਾਨੀ ਕਿ ਤੁਹਾਡੇ ਨਿੱਜੀ ਦਸਤਾਵੇਜ਼, ਡਾਕੂਮੈਂਟਸ ਜੇ ਕਿਸੇ ਕੋਲ ਚਲ ਜਾਣ, ਤੁਹਾਡਾ ਕਿਸ ਹੱਦ ਤੱਕ ਨੁਕਸਾਨ ਹੋ ਸਕਦਾ ਹੈ, ਤੁਹਾਨੂੰ ਵੀਡੀਓ ਦੇ ਅਖੀਰ ਤੇ ਅੰਦਾਜ਼ਾ ਹੋ ਜਾਊਗਾ। ਇਸ ਹੱਦ ਤੱਕ ਵੀ ਨੌਬਤ ਆ ਸਕਦੀ ਆ ਕਿ ਤੁਸੀਂ ਆਪਣੇ ਜਿੰਦਾ ਹੋਣ ਦੇ ਸਬੂਤ ਆਪਣੇ ਹੱਥ ਦੇ ਵਿੱਚ ਲੈ ਕੇ ਦਫ਼ਤਰਾਂ ਦੇ, ਲੋਕਾਂ ਦੀਆਂ ਕਚਹਿਰੀਆਂ ਦੇ ਚੱਕਰ ਕੱਟੋ ਕਿ ਭਾਈ ਮੈਂ ਜਿਉਂਦਾ ਆ, ਮੈਂ ਮਰਿਆ ਨਹੀਂ ਆ। ਇਹ ਫਿਲਮਾਂ ਦੇ ਵਿੱਚ ਦੇਖਿਆ ਸੀ, ਇਹ ਕਹਾਣੀਆਂ ਦੇ ਵਿੱਚ ਸੁਣਿਆ ਸੀ, ਇਹ ਕਿਤਾਬਾਂ ਦੇ ਵਿੱਚ ਪੜ੍ਹਿਆ ਸੀ, ਪਰ ਹਕੀਕਤ ਦੇ ਵਿੱਚ ਫਿਰੋਜ਼ਪੁਰ ਦੇ ਵਿੱਚ ਇੱਕ ਘਟਨਾ ਵਾਪਰ ਗਈ। ਲੜਕੇ ਦਾ ਨਾਮ ਵਿਸ਼ਾਲ ਆ, ਜੋ ਹੱਥ ਦੇ ਵਿੱਚ ਆਪਣੇ ਜਿੰਦਾ ਹੋਣ ਦੇ ਡਾਕੂਮੈਂਟਸ ਲੈ ਕੇ ਘੁੰਮ ਰਿਹਾ ਆ, ਯਾਨੀ ਕਿ ਸਬੂਤ ਲੈ ਕੇ ਘੁੰਮ ਰਿਹਾ ਕਿ ਮੈਂ ਮਰਿਆ ਨਹੀਂ ਆ। ਹੱਥ ਦੇ ਵਿੱਚ ਇੱਕ ਉਹਦੇ ਹੋਰ ਚੀਜ਼ ਆ ਜਿਹਦੇ ਲਈ ਉਹਨੂੰ ਇਹ ਜਦੋਜਹਿਦ ਕਰਨੀ ਪੈ ਰਹੀ ਆ, ਯਾਨੀ ਕਿ ਉਹਦੇ ਹੱਥ ਦੇ ਵਿੱਚ ਉਹਦੀ ਮੌਤ ਦਾ ਸਰਟੀਫਿਕੇਟ ਆ, ਜਿਹੜਾ ਕਿ ਸਰਕਾਰੀ ਤੌਰ ਤੇ ਜਾਰੀ ਕੀਤਾ ਹੋਇਆ ਹੈ। ਹੁਣ ਉਹਦੇ ਹੱਥ ਦੇ ਵਿੱਚ ਜਿਹੜਾ ਸਰਟੀਫਿਕੇਟ ਆ, ਉਹ ਇਹ ਕਹਿ ਰਿਹਾ ਕਿ ਇਹ ਮਰਿਆ ਆ, ਇਹ ਲੜਕਾ ਕਹਿ ਰਿਹਾ ਮੈਂ ਮਰਿਆ ਨਹੀਂ ਆ। ਮਾਮਲਾ ਬਹੁਤ ਸੰਗੀਨ ਆ, ਪਰ ਹਕੀਕਤ ਦੇ ਵਿੱਚ ਇਹ ਸ਼ੁਰੂਆਤ ਕਿੱਥੋਂ ਹੁੰਦੀ ਹੈ, ਜਾਣਨਾ ਬਹੁਤ ਜ਼ਰੂਰੀ ਆ। ਇਹ ਲੜਕਾ ਆਪਣੀ ਮਾਂ ਦੇ ਨਾਲ ਮੋਗੇ ਦੇ ਇੱਕ ਪਿੰਡ ਦੇ ਵਿੱਚ ਰਹਿੰਦਾ ਸੀ। ਗੁਆਂਢਣ ਨੇ ਇਹਨਾਂ ਨੂੰ ਝਾਂਸਾ ਦਿੱਤਾ, ਮੈਂ ਤੁਹਾਨੂੰ ਬੈਂਕ ਤੋਂ ਕਰਜ਼ਾ ਦਵਾ ਦੂੰਗੀ, ਇਹ ਕਰਜ਼ੇ ਦੀ ਰਕਮ ਤੁਹਾਨੂੰ ਅਦਾ ਨਹੀਂ ਕਰਨੀ ਪਊਗੀ, ਉੱਪਰ ਕੋਈ ਇੰਟਰਸਟ ਨਹੀਂ ਲੱਗੂਗਾ। ਇਹਦੀ ਮਾਂ ਉਹ ਝਾਂਸੇ ਦੇ ਵਿੱਚ ਆ ਗਈ। ਉਹਨੇ ਜਿੰਨੇ ਵੀ ਇਹਦੇ ਨਿੱਜੀ ਦਸਤਾਵੇਜ਼ ਸੀ, ਯਾਨੀ ਕਿ ਜਿੰਨੇ ਵੀ ਇਹਦੇ ਡਾਕੂਮੈਂਟ ਸੀ, ਜਨਮ ਸਰਟੀਫਿਕੇਟ, ਆਧਾਰ, ਹੋਰ ਵੀ, ਉਹ ਸਾਰੇ ਹੀ ਉਸ ਔਰਤ ਨੂੰ ਸੌਂਪ ਦਿੱਤੇ ਜਿਹਨੇ ਇਹ ਦਾਅਵਾ ਕੀਤਾ ਸੀ ਮੈਂ ਤੁਹਾਨੂੰ ਲੋਨ ਦਵਾਉਣੀ ਆ। ਉਹ ਬਾਅਦ ਵਿੱਚ ਪਤਾ ਲੱਗਾ ਕਿ ਉਹ ਫਰੋਡ ਆ। ਇਹਨਾਂ ਨੇ ਉਹ ਲੋਨ ਨਹੀਂ ਲਿਆ। ਕੁਝ ਸਮਾਂ ਪਾ ਕੇ ਇਹਨਾਂ ਨੇ ਆਪਣਾ ਪਿੰਡ ਬਦਲ ਲਿਆ। ਇੱਕ ਦਿਨ ਵਿਸ਼ਾਲ ਦੇ ਭਰਾ ਨੂੰ ਉਸੇ ਹੀ ਪਿੰਡ ਦੇ ਸਰਪੰਚ ਦੀ ਕਾਲ ਆਈ। ਉਹਨੇ ਪੁੱਛਿਆ ਕਿ ਇਹ ਲੜਕਾ ਜਿੰਦਾ ਹੈ? ਉਹਨੇ ਦੱਸਿਆ ਕਿ ਜਿੰਦਾ ਹੈ। ਹਕੀਕਤ ਦੇ ਵਿੱਚ ਮਾਮਲਾ ਸੀ ਸਾਰੀ ਉਹਦੀ ਮੌਤ ਨਾਲ ਜੁੜਿਆ। ਸਰਪੰਚ ਨੇ ਕਿਹਾ ਕਿ ਮੇਰੇ ਕੋਲ ਇੱਕ ਸਰਟੀਫਿਕੇਟ ਆ ਜਿਹਦੇ ਉੱਪਰ ਲਿਖਿਆ ਹੈ ਕਿ ਇਹ ਮਰ ਗਿਆ ਹੈ। ਇਹਦੇ ਕਿਰਿਆ ਕਰਮ ਕਰਨ ਤੋਂ ਬਾਅਦ ਫੁੱਲ ਤਾਰਨ ਦੀ ਰਸੀਦ ਵੀ ਉਹਦੇ ਵਿੱਚ ਲੱਗੀ ਹੈ। ਇੱਕ ਔਰਤ ਆ ਜਿਹੜੀ ਇਹ ਦਾਅਵਾ ਕਰ ਰਹੀ ਹੈ ਕਿ ਮੈਂ ਇਹਦੇ ਧਰਮ ਪਤਨੀ ਹਾਂ। ਬੈਂਕ ਵਾਲੇ ਇੱਥੇ ਬੈਠੇ ਨੇ ਜੋ ਕਿ ਇਹਦੀ ਜੀਵਨ ਬੀਮੇ ਦੀ ਰਕਮ ਅਦਾ ਕਰਨਾ ਚਾਹ ਰਹੇ। ਇਹ ਵਿਸ਼ਾਲ, ਜਿਹਨੇ ਆਪਣੇ ਹੱਥ ਦੇ ਵਿੱਚ ਡੈਥ ਸਰਟੀਫਿਕੇਟ ਫੜਿਆ ਹੋਇਆ ਹੈ, ਮੰਗ ਕਰ ਰਿਹਾ ਕਿ ਮੇਰੇ ਨਾਲ ਇਨਸਾਫ ਕੀਤਾ ਜਾਵੇ। ਹਕੀਕਤ ਦੇ ਵਿੱਚ ਉਹ ਔਰਤ ਇਹਦੀ ਧਰਮ ਪਤਨੀ ਨਹੀਂ ਆ। ਉਹਨੇ ਜਾਲੀ ਸਰਟੀਫਿਕੇਟ ਬਣਾਇਆ, ਆਧਾਰ ਕਾਰਡ ਦੇ ਉੱਪਰ ਤਸਵੀਰ ਬਦਲੀ। ਉਸ ਤੋਂ ਬਾਅਦ ਜਿਹਦੇ ਫੁੱਲ ਤਾਰੇ ਉਹ ਪਤਾ ਨਹੀਂ ਕੌਣ ਆ, ਪਰ ਰਸੀਦ ਇਹਦੇ ਨਾਮ ਤੇ ਕੱਟੀ ਗਈ। ਡੈਥ ਸਰਟੀਫਿਕੇਟ ਜਾਰੀ ਹੁੰਦਾ ਹੈ। ਇਹ ਮਾਮਲੇ ਦੇ ਵਿੱਚ ਸਵਾਲ ਹੋਰ ਬਹੁਤ ਉੱਭਰ ਕੇ ਆਉਂਦੇ ਨੇ ਕਿ ਡੈਥ ਕਿਹਦੀ ਹੋਈ, ਫੁੱਲ ਕਿਹਦੇ ਤਾਰੇ ਗਏ, ਸਰਟੀਫਿਕੇਟ ਕਿਹਦਾ ਜਾਰੀ ਹੋਇਆ। ਇਸ ਤੋਂ ਬਾਅਦ ਇਹ ਕਿ ਬੈਂਕ ਦੇ ਕਰਮਚਾਰੀ ਨੇ ਕੀ ਇਹ ਤਫਤੀਸ਼ ਨਹੀਂ ਕੀਤੀ ਕਿ ਅਸੀਂ ਕਿਹਦੇ ਨਾਂ ਤੇ ਬੀਮਾ ਕਰ ਰਹੇ ਹਾਂ, ਜਿਹਦੇ ਨਾਂ ਤੇ ਬੀਮਾ ਕਰ ਰਹੇ ਹਾਂ ਕੌਣ ਸੀ, ਔਰ ਹੁਣ ਰਕਮ ਅਦਾ ਕਰਨ ਦੇ ਲਈ ਕੌਣ ਕੋਸ਼ਿਸ਼ ਕਰ ਰਿਹਾ ਆ ਔਰ ਲੈਣ ਦੀ ਕੋਸ਼ਿਸ਼ ਕੌਣ ਕਰ ਰਿਹਾ ਆ। ਇਹ ਸਵਾਲ ਜਿਹੜੇ ਨਾਲ ਹੀ ਉੱਭਰ ਕੇ ਆਉਂਦੇ ਨੇ। ਪਹਿਲੀ ਗੱਲ ਇਹ ਕਿ ਡੈਥ ਸਰਟੀਫਿਕੇਟ ਜਾਰੀ ਹੋਣਾ ਬਹੁਤ ਵੱਡੀ ਗੱਲ ਆ ਔਰ ਇਹ ਵੀ ਸਰਕਾਰੀ ਤੌਰ ਤੇ, ਰਸਮੀ ਤੌਰ ਤੇ ਬਹੁਤ ਤਾਣੇ ਬਾਣਿਆਂ ਨੂੰ ਉਲਝਾਉਂਦਾ ਆ। ਔਰਤ ਇਹਦੀ ਧਰਮ ਪਤਨੀ ਨਹੀਂ ਆ। ਇਹ ਲਗਾਤਾਰ ਮੰਗ ਕਰ ਰਿਹਾ ਕਿ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ ਜਿਨ੍ਹਾਂ ਨੇ ਇਹ ਸਾਰੀ ਰੰਜਿਸ਼ ਰਚੀ ਆ। ਪੁਲਿਸ ਨੇ ਤਿੰਨ ਜਣਿਆਂ ਦੀ ਪਛਾਣ ਕੀਤੀ ਆ। ਪੁਲਿਸ ਦਾ ਇਹ ਕਹਿਣਾ ਕਿ ਇਹਨਾਂ ਦੀ ਸ਼ਮੂਲੀਅਤ ਦਾ ਪਤਾ ਲਗਾਉਣ ਦੇ ਲਈ ਅਸੀਂ ਤਫਤੀਸ਼ ਕਰ ਰਹੇ ਹਾਂ।
ਹਾਲਾਂਕਿ ਫਿਲਹਾਲ ਦੀ ਘੜੀ ਵਿਸ਼ਾਲ ਨੇ ਹੱਥ ਦੇ ਵਿੱਚ ਆਪਣਾ ਡੈਥ ਸਰਟੀਫਿਕੇਟ ਫੜਿਆ ਹੋਇਆ ਹੈ, ਲਗਾਤਾਰ ਮੰਗ ਕਰ ਰਿਹਾ ਕਿ ਮੈਂ ਮਰਿਆ ਨਹੀਂ, ਮੈਂ ਜਿੰਦਾ ਹਾਂ। ਔਰ ਇਹ ਸਭ ਕੁਝ ਜੋ ਵਾਪਰਿਆ, ਇਹ ਸਿਰਫ ਤੇ ਸਿਰਫ ਇੱਕ ਉਹਦੇ ਨਿੱਜੀ ਡਾਕੂਮੈਂਟਸ ਜਿਹੜੇ ਨੇ ਉਹ ਕਿਸੇ ਨੂੰ ਦੇਣ ਕਰਕੇ ਵਾਪਰਿਆ। ਇਹ ਮੇਰੀ ਤੁਹਾਨੂੰ ਵੀ ਗੁਜ਼ਾਰਿਸ਼ ਆ, ਜੇ ਕੋਈ ਅਜਿਹਾ ਵਿਅਕਤੀ ਤੁਹਾਨੂੰ ਲੱਗਦਾ ਹੈ ਕਿ ਜਿਹੜਾ ਤੁਹਾਨੂੰ ਉਲਝਾ ਰਿਹਾ, ਉਹਨੂੰ ਆਪਣੇ ਨਿੱਜੀ ਡਾਕੂਮੈਂਟਸ ਨਾ ਦਿਓ। ਹਾਲਾਂਕਿ ਇਹ ਬਹੁਤ ਔਖਾ ਹੈ ਕਿਸੇ ਦੀਆਂ ਗੱਲਾਂ ਦੇ ਵਿੱਚੋਂ ਬਚ ਪਾਉਣਾ, ਪਰ ਕੋਸ਼ਿਸ਼ ਕਰਿਆ ਕਰੋ ਜਿਹੜੇ ਤੁਹਾਡੇ ਨਿੱਜੀ ਦਸਤਾਵੇਜ਼ ਨੇ ਉਹੀ ਤੁਹਾਡੀ ਪਛਾਣ ਆ। ਫਿਲਮਾਂ ਦੇ ਵਿੱਚ ਦੇਖਿਆ ਸੀ, ਗੀਤਾਂ ਦੇ ਵਿੱਚ ਸੁਣਿਆ ਸੀ, ਕਿਤਾਬਾਂ ਦੇ ਵਿੱਚ ਪੜ੍ਹਿਆ ਸੀ, ਪਰ ਹਕੀਕਤ ਦੇ ਵਿੱਚ ਵਾਪਰਦਾ ਪਹਿਲੀ ਵਾਰ ਦੇਖ ਲਿਆ। ਔਰ ਇਹ ਪਹਿਲੀ ਵਾਰ ਤੁਸੀਂ ਅਖਬਾਰ ਰਾਹੀਂ ਵੇਖਿਆ ਹੋਊਗਾ। ਬਹੁਤ ਐਸੀਆਂ ਘਟਨਾਵਾਂ ਨੇ ਜਿਹੜੀਆਂ ਦਬ ਜਾਂਦੀਆਂ, ਜੋ ਆਪਣੇ ਡਾਕੂਮੈਂਟਸ ਲੈ ਕੇ ਬਾਅਦ ਦੇ ਵਿੱਚ ਆਪਣੇ ਜਿੰਦਾ ਹੋਣ ਦਾ ਸਬੂਤ ਜਿਹੜਾ ਆ ਇਹ ਦੇਣ ਦੀ ਕੋਸ਼ਿਸ਼ ਕਰਦੇ ਨੇ ਕਿ ਅਸੀਂ ਮਰੇ ਨਹੀਂ ਆ, ਪਰ ਕਾਗਜ਼ੀ ਤੌਰ 'ਤੇ ਜਿਹੜਾ ਮਰ ਗਿਆ ਉਹਦੀ ਮੌਤ ਨੂੰ ਕਾਗਜ਼ੀ ਤੌਰ 'ਤੇ ਹੀ ਦੇਖਿਆ ਜਾਂਦਾ ਹੈ।